ਮਾਮਲਾ ਹੈ?
ਇਹ 26 ਤਰੀਕ ਨੂੰ ਸਾਡੇ ਕੋਲ ਇੱਕ ਗੁਰਮੀਤ ਨਾਮ ਦਾ ਲੜਕਾ ਜਿਹੜਾ ਸੀ ਉਹ ਆਇਆ। ਉਹਨੇ ਦੱਸਿਆ ਕਿ ਮੇਰੇ ਕੋਲੋਂ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ 4 ਲੱਖ ਰੁਪਈਆ ਖੋਹ ਲਿਆ ਹੈ ਢਿਲਵਾਂ, ਤੇ ਇਹਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ ਥਾਣਾ ਢਿਲਵਾਂ ਵਿਖੇ। ਇਨਸੀਡੈਂਟ ਇਹ 25 ਦਾ ਦੱਸ ਰਿਹਾ ਸੀ ਵੀ 25 ਤਰੀਕ ਨੂੰ ਵਾਰਦਾਤ ਹੋਈ ਹੈ। 26 ਤਰੀਕ ਨੂੰ ਕੇਸ ਰਜਿਸਟਰ ਕਰਕੇ ਇਹਦੀ ਜਿਹੜੀ ਅਗਲੀ ਤਫਤੀਸ਼ ਜਿਹੜੀ ਹੈ ਸ਼ੁਰੂ ਕੀਤੀ ਗਈ। ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰੂ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਇਹਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ, ਕਿਉਂਕਿ ਸਨੈਚਿੰਗ 4 ਲੱਖ ਰੁਪਏ ਦੀ ਖੋਹ ਦਾ ਮਸਲਾ ਸੀਗਾ। ਇਹਦੇ ਵਿੱਚ ਡੀਐਸਪੀ ਭੁਲੱਥ ਤੇ ਸੀਆਈਏ ਟੀਮ ਜਿਹੜੀ ਕਪੂਰਥਲਾ ਦੀ ਹੈ, ਇੰਸਪੈਕਟਰ ਜਰਨੈਲ ਸਿੰਘ, ਡੀਐਸਪੀ ਪਰਮਿੰਦਰ ਸਿੰਘ, ਇਹਨਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਤਿਆਰ ਕੀਤੀਆਂ, ਵੱਖ-ਵੱਖ ਥਿਊਰੀਆਂ ਤੇ ਇਹਦਾ ਕੰਮ ਕੀਤਾ ਤੇ ਹਿਊਮਨ ਅਤੇ ਟੈਕਨੀਕਲ ਤਰੀਕੇ ਨਾਲ ਇਹ ਮੁਕੱਦਮੇ ਨੂੰ ਜਦੋਂ ਟਰੇਸ ਕੀਤਾ ਤੇ ਇਹ ਤੋਂ ਇਹ ਪਤਾ ਲੱਗਾ ਕਿ ਗੁਰਮੀਤ ਸਿੰਘ ਜੀ ਨੇ ਇਹ ਆਪਣੇ ਆਪ ਨੂੰ ਜਿਹੜੀ ਆਪਣੇ ਨਾਲ ਵਾਰਦਾਤ ਕਰਾਈ ਸੀਗੀ। ਇਹਦੇ ਭਤੀਜੇ ਦੇ ਪੈਸੇ ਸੀਗੇ। ਭਤੀਜੇ ਨੇ ਇਹਨੂੰ ਕਿਹਾ ਸੀਗਾ ਵੀ ਮੇਰੇ ਪੈਸੇ ਚਾਚਾ ਜੀ ਜਲੰਧਰ ਤੋਂ ਲੈ ਆਇਓ। ਇਹ ਪੈਸੇ ਜਿਹੜੇ ਸੀਗੇ ਇਹਨੂੰ ਹੜੱਪ ਕਰਨ ਲਈ ਇਹਨੇ ਇਹ ਵਾਰਦਾਤ ਸ਼ੋਅ ਕੀਤੀ ਹੈਗੀ ਹੈ। ਇਹਦਾ ਦੋਸਤ ਹੈਗਾ ਸੰਤੋਖ, ਉਹਨੂੰ ਇਹਨੇ ਪੈਸੇ ਫੜਾ ਦਿੱਤੇ ਸੀ ਔਰ ਇਹ ਝੂਠ ਇਹਨੇ ਆ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਆ ਉਹ 4 ਲੱਖ ਰੁਪਏ ਖੋਹ ਕੇ ਲੈ ਗਏ ਤਿੰਨ ਅਣਪਛਾਤੇ ਲੋਕ। ਸੋ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਸੰਤੋਖ ਨੂੰ, ਜਿਹਨੂੰ ਇਹਨੇ ਪੈਸੇ ਦਿੱਤੇ 4 ਲੱਖ ਰੁਪਏ। ਔਰ ਇਹ ਜਿਹੜਾ ਮਦਈ ਮੁਕੱਦਮਾ ਗੁਰਮੀਤ ਸਿੰਘ, ਇਹਨੂੰ ਅਸੀਂ ਭਾਲ ਕਰ ਰਹੇ ਹਾਂ, ਹਜੇ ਮਿਲਿਆ ਨਹੀਂ ਹੈਗਾ ਸਾਨੂੰ, ਤੇ ਇਹਦੇ ਕੋਲੋਂ 3,85,000 ਰੁਪਏ ਜਿਹੜਾ ਸਾਨੂੰ ਰਿਕਵਰ ਹੋ ਚੁੱਕਾ ਹੈ।
ਗੁਰਮੀਤ ਸਿੰਘ ਮਾਸਟਰਮਾਈਂਡ ਸੀਗਾ। ਇਹਦੇ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਦਾ ਜਾਂ ਕਿਸ ਤਰੀਕੇ?
ਨਹੀਂ, ਕੋਈ ਕ੍ਰਿਮੀਨਲ।
ਕੋਈ ਤਾਂ ਇਹ ਕਿਸ ਟਰੈਕ ਤੇ ਜਾ ਕੇ ਆਪਾਂ ਨੂੰ ਸਰਚ ਹੋਈ ਜਾਂ ਕਿਸ ਤਰੀਕੇ ਨਾਲ ਸੋਲਵ ਹੋਇਆ?
ਇਹ ਟੈਕਨੀਕਲ ਤਰੀਕੇ ਨਾਲ,
ਕੋਈ ਮੋਬਾਈਲ ਦੀ ਲੋਕੇਸ਼ਨ ਜਾਂ ਕੋਈ ਪੈਸੇ?
ਟੈਕਨੀਕਲ, ਹਾਂ, ਟੈਕਨੀਕਲ ਤਰੀਕੇ ਨਾਲ ਇਹਨੂੰ ਸਾਰਾ ਟਰੈਕ ਕੀਤਾ।
ਤਾਂ ਇਹ ਸੰਤੋਖ ਨੇ ਸਭ ਕੁਝ ਮੰਨਿਆ?
ਸੰਤੋਖ ਨੇ ਮੰਨ ਲਿਆ ਕਿਉਂਕਿ ਉਹ ਤੋਂ ਪੈਸੇ ਰਿਕਵਰ ਹੋ ਗਏ।
ਰਿਕਵਰ ਸੰਤੋਖ ਹੋ ਗਿਆ।
ਹਾਂਜੀ, ਬਿਆਨ 'ਚ ਥੋੜ੍ਹਾ ਜਿਹਾ ਹੜਬੜਾ ਰਿਹਾ ਸੀ ਆਪਣੇ, ਵਾਰ-ਵਾਰ ਚੇਂਜ ਕਰ ਰਿਹਾ ਸੀਗਾ, ਉਹ ਤੋਂ ਇਹਦਾ ਸ਼ੱਕ ਪਿਆ ਔਰ ਫਿਰ ਟੈਕਨੀਕਲ ਤਰੀਕੇ ਨਾਲ ਇਹਨੂੰ ਸਾਰਾ ਚੈੱਕ ਕੀਤਾ ਗਿਆ।
ਹੂੰ। ਜੀ ਜੀ। ਉੱਦਾਂ ਇਹ ਵਰਕਿੰਗ ਕੀ ਕਰਦਾ, ਕੰਮ ਕੀ ਕਰਦਾ ਇਹ ਬੰਦਾ?
ਇਹ ਆਪ ਤਾਂ ਨਹੀਂ ਕੋਈ ਜ਼ਿਆਦਾ ਕੰਮ ਕਰਦਾ, ਇਹਦੀ ਘਰ ਵਾਲੀ ਜਿਹੜੀ ਹੈ ਉਹ ਬੁਟੀਕ ਦਾ ਕੰਮ ਕਰਦੀ ਹੈਗੀ ਹੈ।
ਜੀ। ਹੂੰ ਹੂੰ।
ਆਪ ਨਹੀਂ ਜ਼ਿਆਦਾ ਕੰਮ ਕਰਦਾ ਹੈਗਾ। ਇਹਦੇ ਮਨ 'ਚ ਬੇਈਮਾਨੀ ਆ ਗਈ ਸੀਗੀ ਵੀ ਹਾਂ, ਬਦਨੀਤਾ ਹੋ ਗਿਆ ਪੈਸੇ ਦੇਖ ਕੇ।
ਬਦਨੀਤਾ ਹੋ ਗਿਆ ਨਾ।